ਕੀ ਫਿਰਦਾ ਯਾਰ, ਮੇਰੇ ਮਿਕਸ ਨਾ ਕਰਦੀ ਯਾਰ। ਓ ਬਾਈ, ਓ ਬਾਈ।
ਪਰਿਵਾਰ ਕੋਟਕਪੂਰਾ। ਅ, ਸਭ ਤੋਂ ਪਹਿਲਾਂ ਤਾਂ ਜਿਹੜੇ ਸ਼ਹਿਰ ਕੋਟਕਪੂਰਾ ਨਿਵਾਸੀ ਹੈ ਤੇ ਇੱਥੋਂ ਦੇ ਸਾਡੇ ਆਲੇ ਦੁਆਲੇ ਦੇ ਨਿਵਾਸੀ, ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਹੜਾ ਸ਼੍ਰੀ ਸ਼ਾਮ ਪਰਿਵਾਰ ਹੈ, ਸ਼੍ਰੀ ਖਾਟੂ ਸ਼ਾਮ ਜੀ ਦਾ ਜਿਹੜੀ ਉਹਨਾਂ ਦੀ ਪਵਿੱਤਰ ਯਾਦ ਹੈ, ਉਹਦੇ ਵਿੱਚ ਯਾਦ 'ਚ ਇੱਕ ਸਮਾਗਮ ਉਹਦਾ ਆਯੋਜਨ ਜਿਹੜੀ ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਅੱਜ ਕੀਤਾ ਜਾ ਰਿਹਾ ਹੈ। ਇਹ ਪ੍ਰਬੰਧਕਾਂ ਵੱਲੋਂ ਬੇਹੱਦ ਹੀ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹੈ। ਇੱਥੇ ਅਸੀਂ ਆਪਾਂ ਸਾਰੇ ਵੇਖ ਰਹੇ ਹਾਂ ਤੇ ਜਿਹੜੇ ਸ਼ਹਿਰ ਵਾਸੀਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਹੈ। ਤੇ ਮੈਂ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਹਰ ਤਰ੍ਹਾਂ ਦਾ ਸਹਿਯੋਗ ਸਾਡਾ ਪ੍ਰਬੰਧਕਾਂ ਦੇ ਨਾਲ ਹੈ। ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਲੋੜ ਪੈਂਦੀ ਹੈ, ਅਸੀਂ ਸਾਡੀ ਟੀਮ, ਸਮੁੱਚੀ ਟੀਮ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਤੇ ਨਾਲ ਹੀ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਉਹ ਅੱਜ ਅੱਜ ਰਾਤ ਨੂੰ ਇੱਥੇ ਸਮਾਗਮ ਦੇ ਵਿੱਚ ਪੁੱਜ ਕੇ ਸਮਾਗਮ ਦੀ ਸ਼ੋਭਾ ਵਧਾਉਣ ਤੇ ਜਿਹੜੇ ਸ਼੍ਰੀ ਖਾਟੂ ਸ਼ਾਮ ਜੀ ਆ ਉਹਨਾਂ ਦੀਆਂ ਖੁਸ਼ੀਆਂ ਹਾਸਲ ਕਰਨ। ਧੰਨਵਾਦ।
ਅੱਜ ਕਹਿਣ ਨੂੰ ਮਤਲਬ ਬਹੁਤ ਕੁਛ ਹੈ, ਪਰ ਕਹਿਣਾ ਨਹੀਂ। ਜਦੋਂ ਸਮੇਂ-ਸਮੇਂ ਨਾਲ ਇਹੋ ਜਿਹੀਆਂ ਚੀਜ਼ਾਂ ਮਤਲਬ ਆਪਾਂ ਨੂੰ ਮਤਲਬ ਵੇਖਣ ਨੂੰ ਮਿਲਦੀਆਂ, ਜਦੋਂ ਸਾਨੂੰ ਸਮੇਂ-ਸਮੇਂ ਨਾਲ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ, ਅਸੀਂ ਕਾਹਦੇ ਵਾਸਤੇ ਕਰਦੇ ਹਾਂ? ਅਸੀਂ ਆਪਾਂ ਲੋਕਾਂ ਵਾਸਤੇ ਕਰਦੇ ਹਾਂ, ਭਾਈਚਾਰੇ ਵਾਸਤੇ ਕਰਦੇ ਹਾਂ, ਆਪਣੇ ਭੈਣ ਭਰਾਵਾਂ ਵਾਸਤੇ ਕਰਦੇ ਹਾਂ। ਕਈ ਬੰਦੇ ਮਤਲਬ ਜਦੋਂ ਦੂਰੋਂ ਦੇਸ਼ ਨਹੀਂ ਜਾਂਦੇ, ਮਤਲਬ ਜਿਵੇਂ ਕਹਿੰਦੇ ਆਪਾਂ ਖਾਟੂ ਸ਼ਾਮ ਜੀ ਦਾ ਜਾਗਰਣ ਜਿਹੜਾ ਹੈਗਾ, ਖਾਟੂ ਸ਼ਾਮ ਦੇ ਜਾਗਰਣ ਸਾਡਾ ਜਿਹੜਾ ਮਤਲਬ ਕੋਟਕਪੂਰੇ ਹੁੰਦਾ ਹੈ, ਦੁਨੀਆ ਦੇ ਵਿੱਚ ਮਤਲਬ ਜਿਵੇਂ ਕਹਿੰਦੇ ਨੂੰ ਦੇਖਿਆ ਜਾਂਦਾ ਦੁਨੀਆ ਦੇ ਵਿੱਚ ਤਾਂ ਵੀ ਖਾਟੂ ਸ਼ਾਮ ਦਾ ਜਾਗਰਣ ਮਤਲਬ ਕੋਟਕਪੂਰੇ ਹੋ ਰਿਹਾ ਹੈ ਕਿ ਉਹ ਲੋਕ ਬੜੇ ਪਿਆਰ ਨਾਲ ਕਰਦੇ ਨੇ, ਬੜੇ ਇੱਕ ਜ- ਉਤਸ਼ਾਹ ਨਾਲ ਕਰਦੇ ਨੇ, ਬੜੀ ਜਜ਼ਬਾ ਲੈ ਕੇ ਮਤਲਬ ਕਰਦੇ ਹੈਗੇ। ਕੁਛ ਸਮਾਂ ਇਦਾਂ ਦਾ ਮਤਲਬ ਚੱਲਿਆ ਲੈ ਵੀ ਕਰੋਨਾ ਦਾ ਸਮਾਂ ਆ ਗਿਆ, ਇਹ ਮਤਲਬ ਰੁਕ ਗਿਆ। ਜਦੋਂ ਕਰੋਨਾ ਖਤਮ ਹੋਇਆ, ਇਹ ਦੁਬਾਰਾ ਫਿਰ ਮਤਲਬ ਸ਼ੁਰੂ ਹੋ ਗਿਆ। ਅਸੀਂ ਜਿਹੜੇ ਲੋਕ, ਸਾਡੀ ਕੋਟਕਪੂਰੇ ਦੀ ਮੰਡੀ ਹੈ, ਇੱਕ ਧਾਰਮਿਕ ਮੰਡੀ ਹੈ। ਇਹ ਕੋਟਕਪੂਰੇ ਦਾ ਹਰ ਵਸਨੀਂਦਾ ਜਿਹੜਾ, ਹਰ ਬੰਦਾ ਜਿਹੜਾ ਹੈਗਾ, ਇੱਕ ਮਤਲਬ ਧਾਰਮਿਕ ਸੰਸਥਾ ਨਾਲ ਜੁੜਿਆ ਹੋਇਆ। ਵੱਖਰੀਆਂ ਵੱਖਰੀਆਂ ਧਾਰਮਿਕ ਸੰਸਥਾਵਾਂ ਹੈਗੀਆਂ, ਪਰ ਜਦੋਂ ਅਸੀਂ ਐ ਜਦੋਂ ਸਾਨੂੰ ਮੌਕਾ ਦਾ ਟਾਈਮ ਆਉਂਦਾ, ਅਸੀਂ ਇੱਕ ਮੰਚ ਤੇ ਆ ਕੇ ਮਤਲਬ ਖੜੇ ਹੋ ਜਾਂਦੇ ਹਾਂ। ਅਸੀਂ ਇਹੀ ਲੋਕਾਂ ਕੋਲ ਉਮੀਦ ਕਰਦੇ ਹਾਂ, ਜਦੋਂ ਕੋਈ ਮਤਲਬ ਧਾਰਮਿਕ ਸੰਮੇਲਨ ਆਉਂਦਾ ਹੈਗਾ, ਸਾਨੂੰ ਲੋਕਾਂ ਦਾ ਮਤਲਬ ਇਕੱਠ ਦਿਖਾਉਣਾ ਚਾਹੀਦਾ, ਭਾਈਚਾਰੇ ਦਾ ਇਕੱਠ ਦਿਖਾਉਣਾ ਚਾਹੀਦਾ। ਖਾਸ ਕਰਕੇ ਜਿੱਦਾਂ ਸਾਡਾ ਮਤਲਬ ਪ੍ਰਸ਼ਾਸਨ ਹੈ ਜਾਂ ਸਾਡੀਆਂ ਸਰਕਾਰਾਂ ਨੇ, ਜਿਵੇਂ ਸਾਡੇ ਮਤਲਬ ਮਾਨਯੋਗ ਸਪੀਕਰ ਸਾਹਿਬ ਨੇ, ਉਹ ਹਰ ਵੇਲੇ ਇੱਕ ਲੱਤ ਤੇ ਖੜ ਕੇ ਮਤਲਬ ਜਿਵੇਂ ਕਹਿੰਦੇ ਧਾਰਮਿਕ ਸੰਮੇਲਨ ਦਾ ਜਿਹੜਾ ਮਤਲਬ ਕੰਮ ਕਰਦੇ ਆ। ਮੈਨੂੰ ਵੀ ਮਤਲਬ ਮੈਸੇਜ ਲੱਗੇ ਆ, ਲੈ ਵੀ ਬੇਟੇ ਤੂੰ ਮਤਲਬ ਜਿਹੜੀ ਡਿਊਟੀ ਹੈ, ਕਮ ਸੇ ਕਮ ਮਤਲਬ ਜਿਵੇਂ ਕਹਿੰਦੇ ਰਾਤ ਨੂੰ ਜਦੋਂ ਸ਼ੁਰੂ ਹੋਣਾ, ਜਦੋਂ ਦਿਨੇ ਖਤਮ ਹੋਣਾ, ਉਦੋਂ ਤੱਕ ਡਿਊਟੀ ਲਾਣੀ ਹੈ, ਮੈਂ ਹਾਜ਼ਰ ਹੈਗਾ ਜੀ। ਉਹਨਾਂ ਦਾ ਜਿਹੜਾ ਮਤਲਬ ਮੈਸੇਜ ਲੱਗਿਆ, ਮੇਰੇ ਸਿਰ ਮੱਥੇ ਹੈਗਾ। ਬਾਕੀ ਜਿੱਦਾਂ ਮਨੀ ਜੀ ਨੇ ਕਿਹਾ ਕੋਈ ਐਸੀ ਗੱਲ ਨਹੀਂ ਹੈ। ਅਸੀਂ ਮਤਲਬ ਜਿਵੇਂ ਕਹਿੰਦੇ ਆ, ਜਿਹੜਾ ਮਤਲਬ ਸਾਡਾ ਆਪਣੀ ਸਰਕਾਰ ਹੈ ਜਾਂ ਸਾਡੇ ਮਤਲਬ ਸਾਡੀ ਜਿਹੜੀ ਟੀਮ ਹੈਗੀ ਹੈ, ਹਰ ਟੀਮ ਦਾ ਇੱਕ ਇੱਕ ਮਤਲਬ ਬੰਦਾ ਤੁਹਾਡੇ ਨਾਲ ਖੜਾ ਹੈਗਾ। ਹਰ ਇੱਕ ਟੀਮ ਦਾ ਬੰਦਾ ਤੁਹਾਡੇ ਨਾਲ ਮਤਲਬ ਸਾਥ ਦੇਗਾ। ਜਿੱਦਾਂ ਦਾ ਤੁਸੀਂ ਸਾਥ ਲੈਣਾ, ਉੱਦਾਂ ਦਾ ਸਾਥ ਮਿਲੂਗਾ। ਕਿਸੇ ਤਰ੍ਹਾਂ ਦੀ ਇਕਾਈ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਮਤਲਬ ਸਾਰੇ ਇੱਕ ਜਿਵੇਂ ਕਹਿੰਦੇ ਤੁਹਾਨੂੰ ਸਪਸ਼ਟੀਕਰਨ ਮਤਲਬ ਕਰ ਰਹੇ ਹਾਂ। ਤੁਸੀਂ ਆਪਦਾ ਮਤਲਬ ਜਿਵੇਂ ਕਹਿੰਦੇ ਮਤਲਬ ਜਿਹੜਾ ਜਾਗਰਣ ਹੈ, ਜਿੱਦਾਂ ਮਤਲਬ ਪ੍ਰਮਾਤਮਾ ਨੂੰ ਧਿਆਨਾ ਧਿਆਓ ਤੇ ਜਿੱਦਾਂ ਮਤਲਬ ਲੋਕਾਂ ਨੂੰ ਜੋ ਸੇਵਾਵਾਂ ਦੇਣੀਆਂ ਦੋ। ਇਹ ਇਹੀ ਮਤਲਬ ਸਾਡਾ ਜਿਹੜਾ ਕਰਮ ਹੈਗਾ ਵੀ ਅਸੀਂ ਹਰ ਮਤਲਬ ਸਾਲ ਇਹਨਾਂ ਨੂੰ ਜਿਵੇਂ ਕਹਿੰਦੇ ਆਪਣੇ ਸ਼ਹਿਰ ਬੁਲਾਉਂਦੇ ਰਹੀਏ, ਗੁਣਗਾਨ ਗਾਉਂਦੇ ਰਹੀਏ ਤੇ ਇਹਨਾਂ ਦਾ ਜਿਹੜਾ ਜਨ ਗੁਣਗਾਨ ਕਰਕੇ ਆਪਦਾ ਆਨੰਦ ਲੈਂਦੇ ਰਹੀਏ। ਮੈਂ ਇੰਨੀ ਗੱਲ ਕਰਦਾ ਹੋਇਆ ਬੇਟਾ ਨਰੂਲਾ ਪਚਾਸ ਕਰਦਾ।
ਬੋਲੋ ਖਾਟੂ ਨਰੇਸ਼ ਕੀ ਜੈ।
ਸਾਰਿਆਂ ਦਾ ਧੰਨਵਾਦ।
ਸ਼੍ਰੀ ਸ਼ਾਮ ਪਰਿਵਾਰ ਸੰਘ ਕੋਟਕਪੂਰਾ, ਜੋ ਅੱਜ ਸ਼ਾਮ ਬਾ- ਬਾਬਾ ਜੀ ਸ਼ਾਮ ਬਾਬਾ ਜੀ ਦੇ ਸ਼ੋਭਾ ਵਿੱਚ ਸ਼ਾਮ ਉਤਸਵ ਕਰਾ ਰਿਹਾ ਹੈ, ਤਾਂ ਕਿ ਕੋਟਕਪੂਰਾ ਨਿਵਾਸੀ, ਪੰਜਾਬ ਨਿਵਾਸੀਆਂ ਦੀ ਜੋ ਜੀਵਨ ਯਾਪਨ ਆ, ਭਲਾਈ ਦੇ ਸੰਦਰਭ ਵਿੱਚ ਸੁੱਖ ਸ਼ਾਂਤੀ ਨਾਲ ਸਾਰਾ ਇਹ ਪਰਿਵਾਰ ਚੱਲਦਾ ਰਹੇ। ਕੋਟਕਪੂਰਾ ਨਿਵਾਸੀ ਆਪਦਾ ਸੁੱਖ ਪਰਿਵਾ- ਸੁੱਖ ਸ਼ਾਂਤੀ ਨਾਲ ਆਪਦਾ ਕੰਮ ਧੰਦੇ ਕਰਦੇ ਰਹਿਣ, ਉਸ ਦੀ ਭਲਾਈ ਲਈ ਕਰਾ ਰਿਹਾ। ਬਹੁਤ ਬਹੁਤ ਵਧਾਈ ਸਾਰੇ ਹੀ ਸ਼ਾਮ ਪਰਿਵਾਰ ਸੰਘ ਨੂੰ।
ਸਮੂਹ ਸ਼ਹਿਰ ਵਾਸੀਆਂ ਨੂੰ ਇਸ ਸ਼ਾਮ ਜਾਗਰਣ ਦੀਆਂ ਬਹੁਤ-ਬਹੁਤ ਵਧਾਈਆਂ ਤੇ ਅਸੀਂ ਉਹਨਾਂ ਦੇ ਜਿਹੜੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਸ ਜਾਗਰਣ ਦੀ ਸ਼ੋਭਾ ਵਧਾਉਣ ਲਈ ਜ਼ਰੂਰ ਇੱਥੇ ਜੀ ਆਇਆਂ ਆਖਦੇ ਹਾਂ।